ਮਾਮੂਲੀ ਤਕਰਾਰ ਨੂੰ ਲੈ ਕੇ ਦੋ ਧਿਰਾਂ 'ਚ ਚੱਲੀਆਂ ਅੰਨ੍ਹੇਵਾਹ ਗੋਲੀਆਂ,
ਉਹਨਾਂ ਤੋਂ ਹੋਇਆ ਸੀ ਕੋਈ ਸ਼ੁਰੂ ਥੋੜ੍ਹਾ ਬੜਾ ਝਗੜਾ ਤੇ ਬਾਕੀ ਇਹ ਜਿਹੜਾ ਹੈਗਾ ਵਾ ਪਾਲ ਸਿੰਘ ਮੈਂਬਰ ਸਾਡੇ ਪਿੰਡ ਦਾ ਹੀ ਹੈ, ਗੰਡੀਵਿੰਡ ਦਾ ਹੀ ਹੈ, ਸਾਡੀ ਗਲੀ ਦੇ ਵਿੱਚ ਹੀ ਆ। ਇਹ ਸਾਡੇ ਘਰ ਆਣ ਕੇ ਤੇ ਕੋਈ ਪੱਚੀ ਤੀਹ ਬੰਦੇ ਇਹਨੇ ਨਾਲ ਲੈ ਕੇ ਤੇ ਸਾਡੇ ਘਰ ਆਣ ਕੇ ਹਮਲਾ ਕਰ ਦਿੱਤਾ ਵਾ, ਦਾਤਰ, ਕਿਰਪਾਨਾਂ ਤੇ ਜਾਣੀ ਕਿ ਰਿਵਾਲਵਰ, ਤੇ ਆਂਢ ਗੁਆਂਢ ਨੇ ਸਾਨੂੰ ਸਮਝੋ ਵੀ ਬਚਾਇਆ ਵਾ।
ਦੋ ਵਿਅਕਤੀ ਹੋਏ ਗੰਭੀਰ ਜ਼ਖਮੀ। ਘਟਨਾ ਤੋਂ ਬਾਅਦ ਇਲਾਕੇ 'ਚ ਫੈਲਿਆ ਦਹਿਸ਼ਤ ਦਾ ਮਾਹੌਲ, police ਕਰ ਰਹੀ ਮਾਮਲੇ ਦੀ ਜਾਂਚ। ਵਿਧਾਨ ਸਭਾ ਹਲਕਾ TARN TARAN ਅਤੇ ਥਾਣਾ ਸਰਾਏ ਆਮਦਨ ਖਾਂ ਦੇ ਅਧੀਨ ਪੈਂਦੇ ਪਿੰਡ ਗੰਡੀਵਿੰਡ ਵਿਖੇ ਮਾਮੂਲੀ ਤਕਰਾਰ ਨੂੰ ਲੈ ਕੇ ਦੋ ਧਿਰਾਂ ਵਿੱਚ ਅੰਨ੍ਹੇਵਾਹ ਗੋਲੀਆਂ, ਡਾਂਗਾਂ, ਸੋਟੇ ਅਤੇ ਕਿਰਪਾਨਾਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਦਕਿ ਝਗੜੇ ਦੌਰਾਨ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ TARN TARAN ਦੇ ਸਿਵਲ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਸੁਰਜੀਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪਿੰਡ ਗੰਡੀਵਿੰਡ ਨੇ ਦੱਸਿਆ ਕਿ ਉਸਦੇ ਚਾਰ ਲੜਕੇ ਨੇ ਅਤੇ ਇੱਕ ਲੜਕਾ ਸਤਵੀਰ ਸਿੰਘ ਜੋ ਕਿ ਉਸਦੇ ਕਹਿਣੇ ਤੋਂ ਬਾਹਰ ਹੈ, ਜਿਸ ਨੂੰ ਉਸਨੇ ਬੇਦਖਲ ਵੀ ਕੀਤਾ ਹੋਇਆ ਅਤੇ ਕੁਝ ਬੀਤੇ ਦਿਨ ਪਹਿਲਾਂ ਉਸਦਾ ਝਗੜਾ ਪਿੰਡ ਦੇ ਹੀ ਵਿਅਕਤੀ ਪਾਲ ਸਿੰਘ ਨਾਲ ਹੋ ਗਿਆ। ਉਸਦੇ ਹੀ ਰੰਜਿਸ਼ ਤਹਿਤ ਪਾਲ ਸਿੰਘ ਆਪਣੇ ਵੀਹ ਤੋਂ ਪੱਚੀ ਅਣਪਛਾਤੇ ਸਾਥੀਆਂ ਨਾਲ ਤੇਜ਼ਧਾਰ ਹਥਿਆਰਾਂ ਅਤੇ ਸੋਟੀਆਂ ਅਤੇ ਬੰਦੂਕਾਂ ਨਾਲ ਲੈਸ ਹੋ ਕੇ ਉਸਦੇ ਘਰ ਵਿੱਚ ਹਮਲਾ ਕਰ ਦਿੱਤਾ ਤੇ ਉਸਦੀ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹਨਾਂ ਮਾਰ ਦਿੱਤਾ ਤਾਂ ਉਹਨਾਂ ਨੇ ਰੌਲਾ ਪਾ ਦਿੱਤਾ। ਉਹਨਾਂ ਦਾ ਮੁਹੱਲਾ ਇਕੱਠਾ ਹੋ ਗਿਆ। ਜਦੋਂ ਮੁਹੱਲੇ ਦੇ ਨੌਜਵਾਨ ਵਿਕਰਮ ਸਿੰਘ ਅਤੇ ਕਰਨ ਸਿੰਘ ਉਹਨਾਂ ਨੂੰ ਛੁਡਾਉਣ ਆਏ ਤਾਂ ਉਕਤ ਵਿਅਕਤੀਆਂ ਨੇ ਉਹਨਾਂ ਦੀ ਵੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਇਸੇ ਦੌਰਾਨ ਵਿਕਰਮ ਸਿੰਘ ਦੇ ਗੋਲੀ ਵੱਜੀ ਅਤੇ ਕਰਨ ਸਿੰਘ ਦੇ ਸਿਰ ਤੇ ਸੱਟ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਗਏ। ਜਦਕਿ ਥਾਣਾ ਸਰਾਏ ਮਾਤ ਖਾਂ ਦੀ ਐਸਐਚਓ ਰਜਿੰਦਰ ਕੌਰ ਨੇ ਦੱਸਿਆ, ਮਾਮੂਲੀ ਤਕਰਾਰ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਇਆ ਅਤੇ ਝਗੜੇ ਦੌਰਾਨ ਵਿਕਰਮ ਅਤੇ ਕਰਨ ਜ਼ਖਮੀ ਹੋਏ, ਜਿਨ੍ਹਾਂ ਨੂੰ ਸਿਵਲ ਹਸਪਤਾਲ TARN TARAN ਜੇਰੇ ਇਲਾਜ ਲਈ ਭੇਜ ਦਿੱਤਾ। ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਤੋਂ ਬਾਅਦ ਸੰਬੰਧਿਤ ਵਿਅਕਤੀਆਂ ਦੇ ਖਿਲਾਫ ਜਲਦ ਮਾਮਲਾ ਦਰਜ ਕੀਤਾ ਜਾਵੇਗਾ।
ਮੇਰਾ ਨਾਂ ਸਰ ਸਰਜੀਤ ਸਿੰਘ, ਪਿੰਡ ਗੰਡੀਵਿੰਡ ਜੀ।
ਕਿਹੜਾ ਪਿੰਡ ਹੈ ਜੀ? ਆ ਜਿਹੜੀ ਲੜਾਈ ਝਗੜਾ ਇਹ ਕਿਹਦੀ ਹੋਈ ਤੇ ਕੀ ਮਾਮਲਾ ਹੈਗਾ ਸਾਰਾ ਇਹ?
ਵੇਖੋ ਸਰ, ਇਹ ਸਾਡਾ ਬੇਟਾ ਵਾ ਜਸਬੀਰ ਸਿੰਘ ਬਾਬਾ, ਉਹਨਾਂ ਤੋਂ ਹੋਇਆ ਸੀ ਕੋਈ ਸ਼ੁਰੂ ਥੋੜ੍ਹਾ ਬੜਾ ਝਗੜਾ ਤੇ ਬਾਕੀ ਇਹ ਜਿਹੜਾ ਹੈਗਾ ਵਾ ਪਾਲ ਸਿੰਘ ਮੈਂਬਰ ਸਾਡੇ ਪਿੰਡ ਦਾ ਹੀ ਹੈ, ਗੰਡੀਵਿੰਡ ਦਾ ਹੀ ਆ, ਸਾਡੀ ਗਲੀ ਦੇ ਵਿੱਚ ਹੀ ਆ। ਇਹ ਸਾਡੇ ਘਰ ਆਣ ਕੇ ਤੇ ਕੋਈ ਪੱਚੀ ਤੀਹ ਬੰਦੇ ਇਹਨੇ ਨਾਲ ਲੈ ਕੇ ਤੇ ਸਾਡੇ ਘਰ ਆਣ ਕੇ ਹਮਲਾ ਕਰ ਦਿੱਤਾ ਵਾ, ਦਾਤਰ, ਕਿਰਪਾਨਾਂ ਤੇ ਜਾਣੀ ਕਿ ਰਿਵਾਲਵਰ, ਤੇ ਆਂਢ ਗੁਆਂਢ ਨੇ ਸਾਨੂੰ ਸਮਝੋ ਵੀ ਬਚਾਇਆ ਵਾ। ਇਹਨਾਂ ਆਣ ਕੇ ਤੇ ਇੱਟੇ ਰੋੜੇ ਚਲਾਏ ਆ, ਦਾਤਰ ਚਲਾਏ ਆ ਤੇ ਕਾਫੀ ਯਾਨੀ ਕਿ ਖਲਾਰਾ ਜਿਹੜਾ ਵਾ ਇਹਨਾਂ ਪਾਇਆ।
ਕਿੰਨੇ ਕੁ ਬੰਦੇ ਹੈਗੇ ਸੀ?
ਇਹ ਬੰਦੇ ਪੱਚੀ ਤੀਹ ਬੰਦੇ ਸੀ ਜੀ, ਤੇ ਜਿਹੜੇ ਬੰਦੇ ਜ਼ਖਮੀ ਇਹ ਸਾਡੇ ਗੁਆਂਢੀ ਆ ਜੀ।
ਤੇ ਜਿਹੜੇ ਬੰਦੇ ਜ਼ਖਮੀ ਹੋਏ, ਕੀ ਲੱਗਦੇ ਤੁਹਾਡੇ? ਅੱਛਾ, ਕਿਸ ਤਰ੍ਹਾਂ ਆਏ ਤੁਹਾਡੇ ਕੋਲ ਇੱਥੇ?
ਹਾਂ, ਇਹ ਸਾ- ਸਾਡਾ ਰੌਲਾ ਸੁਣ ਕੇ ਸਾਨੂੰ ਛਡਾਉਣ ਵਾਸਤੇ ਆਏ ਆ ਤੇ ਇਹਨਾਂ ਨੇ ਉਹਨਾਂ ਦੇ ਵੀ ਗੋਲੀ ਮਾਰਤੀ ਆ।
ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ।
ਕੀ ਕਾਰਨ ਕੀ ਝਗੜੇ ਦਾ, ਕੀ ਕਾਰਨ ਰਿਹਾ ਇਹੋ ਜਿਹਾ?
ਝ- ਝਗੜੇ ਦਾ ਕਾਰਨ ਵੇਖੋ ਜੀ, ਕੋਈ ਮਾਮੂਲੀ ਗੱਲ ਚੋਰੀ ਦਾ, ਕੋਈ ਛੋਟੀ ਮੋਟੀ, ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਕੀ ਆ ਕੀ ਨਹੀਂ। ਮੈਂ ਸਿਰਫ ਮਿਲਿਆ ਵਾਂ ਤੇ ਇਹਨਾਂ ਪੁੱਛਿਆ ਵੀ ਕੀ ਗੱਲ ਹੋਈ ਆ, ਕੋਈ ਨਹੀਂ, ਬਸ ਗੁੰਡਾਗਰਦੀ ਆਪਣੀ ਜਿਹੜੀ ਇਹਨਾਂ ਵਿਖਾਤੀ।
ਤੁਹਾਡੇ ਨਾਲ ਹੋਈ ਕਿ ਤੁਹਾਡੇ ਬੇਟੇ ਨਾਲ ਹੋਈ?
ਬੇਟੇ ਨਾਲ ਹੋਈ ਹੈ, ਮੇਰੇ ਨਾਲ ਤਾਂ ਕੋਈ ਨਹੀਂ। ਸਾਡੇ ਨਾਲ ਇਹ ਗੁੰਡਾਗਰਦੀ ਇਹ ਆ ਵੀ ਸਾਡੇ ਸਾਡੇ ਪਰਿਵਾਰ ਨੂੰ ਗਾਲਾਂ ਕੱਢੀਆਂ ਗਈਆਂ ਵਾ, ਕੁੱਟਮਾਰ ਕੀਤੀ ਗਈ ਆ ਸਾਰੇ।
ਤੁਹਾਡਾ ਬੇਟਾ ਉਹ ਕਹਿਣੇ ਕਾ ਜਿਹਦੇ ਨਾਲ ਝਗੜਾ ਕਿ ਤੁਹਾਡੇ ਗੁਆਂਢੀ ਦੇ?
ਪ- ਨਹੀਂ ਨਹੀਂ ਜੀ, ਮੈਂ ਤੇ ਉਹਨੂੰ ਅ, ਬੇਦਖਲ ਕੀਤਾ ਵਾ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹਦੇ ਨਾਲ ਕੋਈ ਉੱਨੀ ਇੱਕੀ ਹੋਈ ਆ, ਸਾਡੇ ਨਾਲ ਨਹੀਂ ਕੋਈ ਇਹੋ ਜਿਹਾ।
ਤੁਹਾਡੇ ਕੀ ਲੱਗਦੇ ਆ?
ਇਹ ਮੁੰਡੇ ਆਪਣੇ ਭਾਈ ਗਵਾਂਢ ਨੇ, ਤੇ ਜਦੋਂ ਮੰਨ ਲਓ ਕਿ ਰੌਲਾ ਲੱਪਾ ਪਿਆ ਵੀ ਕੋਈ ਬੰਦੇ ਪੈ ਗਏ, ਬੰਦੇ ਪੈ ਗਏ, ਤੇ ਇਹ ਆਏ ਮੁੜ ਕੇ ਤੇ ਉਹਨਾਂ ਨੇ ਮਤਲਬ ਫਾਇਰਿੰਗ ਕਰ ਘੱਤੀ।
ਹੂੰ
ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ, ਕਿਸੇ ਵੀ ਚੀਜ਼ ਦਾ ਡਰ ਨਾ ਰੱਖਦੇ ਹੋਏ ਇਹਨਾਂ ਨੇ ਇੰਨੀ ਗੁੰਡਾਗਰਦੀ ਕੀਤੀ ਆ ਕਿ ਛੱਡ ਹੀ ਦਿਓ।
ਕਿੰਨੇ ਕੁ ਬੇਟੇ ਤੇ ਗੋਲੀ ਚੱਲੀ ਹੈ, ਕੀ ਮਾਮਲਾ ਹੈਗਾ ਸਾਰਾ ਜੀ? ਆਪਣੀ ਹੈ ਮਾਈਕ ਜਿਹੜੀ ਕੀ ਮਾਮਲਾ ਹੈਗਾ ਸਾਰਾ ਜੀ ਇਹ?
ਇਸ ਤਰ੍ਹਾਂ ਹੈ ਜੀ ਕਿ ਇਹ ਦੋ ਧਿਰ ਨੇ ਪਿੰਡ ਇੱਕ ਗੰਡੀਵਿੰਡ ਦੀਆਂ ਹੀ ਨੇ, ਇੱਕ ਕਰਨ ਸਿੰਘ ਹੈ ਤੇ ਵਿਕਰਮ ਸਿੰਘ ਹੈ, ਜਿਹੜੇ ਆਪਣੇ ਜ਼ਖਮੀ ਨੇ, ਤੇ ਜਿਹੜੇ ਆਪਣੇ ਮੇਨ ਦੋਸ਼ੀ ਹੈ ਤੇ ਅ, ਆਪਣੇ ਮੁਸੰਮੀ ਆਪਣੇ ਉਹ ਹੈਗੇ ਨੇ ਪਾਲ ਸਿੰਘ, ਤੇ ਉਹਨਾਂ ਨਾਲ ਹੋਰ ਵੀ ਸਾਥੀ ਨੇ ਉਹਨਾਂ ਦੇ। ਤੇ ਇਹਨਾਂ ਦੋਵਾਂ ਦੀ ਅੱਜ ਗੰਡੀਵਿੰਡ ਵਿਖੇ ਲੜਾਈ ਹੋਈ ਹੈ ਤੇ ਜਿਸ ਅਕੋਰਡਿੰਗ ਉਹਨਾਂ ਦੀ ਸਟੇਟਮੈਂਟ ਲਈ ਜਾ ਰਹੀ ਹੈ ਕਰਨ ਸਿੰਘ ਦੀ, ਉਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਲੜਾਈ ਦਾ ਕਾਰਨ, ਵਜ੍ਹਾ, ਰੰਜਿਸ਼ ਪਤਾ ਲੱਗੀ ਕੀ ਕਰ ਲਿਆ ਕੀ ਨਹੀਂ ਕਿ
ਵਜ੍ਹਾ ਰੰਜਿਸ਼ ਅਜੇ ਪੂਰੀ ਕਲੀਅਰ ਨਹੀਂ ਹੈਗੀ, ਸਟੇਟਮੈਂਟ ਤੋਂ ਬਾਅਦ ਤੁਹਾਨੂੰ ਪੂਰੀ ਕਲੀਅਰ ਕਰਕੇ ਦੱਸ ਹੋ ਰਹੀ ਹੈ ਜੀ, ਲਿਖ ਰਹੇ ਸਟੇਟਮੈਂਟ।
ਐਫ ਆਈ ਆਰ ਦਰਜ ਕਰ ਲਈ ਕਿ ਇਹ ਕਰਨੀ ਹੈ ਜੀ? ਕਿੰਨੇ ਕੁ ਬੰਦੇ ਜ਼ਖਮੀ? ਦੋ?
ਦੋ ਬੰਦੇ ਜ਼ਖਮੀ ਹੈ, ਕਰਨ ਸਿੰਘ ਹੈ ਤੇ ਇੱਕ ਵਿਕਰਮ ਸਿੰਘ ਹੈ, ਦੋਵੇਂ ਗੰਡੀਵਿੰਡ ਦੇ ਜੀ।
ਕੀ ਹਾਲਤ ਉਹਨਾਂ ਦੀ ਇਸ ਵੇਲੇ, ਸੀਰੀਅਸ?
ਇਸ ਵਾਲੇ ਫਿਲਹਾਲ ਉਹ ਟ- ਅ, ਕਰਨ ਸਿੰਘ ਠੀਕ ਹੈ, ਥੋੜਾ ਸਟੇਬਲ ਹੈ, ਤੇ ਦੂਸਰੇ ਮੇਰੇ ਖਿਆਲ ਵਿਕਰਮ ਸਿੰਘ ਹਜੇ ਇੰਨੇ ਸਟੇਬਲ ਨਹੀਂ ਹੈਗੇ।